ਇਸ ਤਰ੍ਹਾਂ ਜਦੋਂ ਹਰਪਾਲ ਚੀਮੇ ਨੇ ਕਿਹਾ ਵੀ ਬੱਚਿਆਂ ਤੋਂ ਤੁਸੀਂ ਜਿਹੜਾ ਚੋਣ ਪ੍ਰਚਾਰ ਕਰਾ ਰਹੇ ਹੋਗੇ, ਸ਼ਿਕਾਇਤ ਕੀਤੀ ਹੈ ਤੁਹਾਡੇ? ਸ਼ਿਕਾਇਤ ਕੀਤੀ ਹੈ ਚੋਣ ਕਮਿਸ਼ਨਰ ਹਰਪਾਲ ਚੀਮੇ ਨੇ।
ਹਰ ਬੱਚੇ ਦੇ, ਹਰ ਬਜ਼ੁਰਗ ਦੇ, ਹਰ ਮਾਤਾ ਦੇ ਦਿਲ 'ਚ ਅਕਾਲੀ ਦਲ ਹੈ। ਇਹਦਾ ਮਤਲਬ ਤੁਸੀਂ ਸਾਰਿਆਂ ਦੇ ਪਰਚਾ ਦੇ ਦਿਓ। ਆਹ ਦਿਲੋਂ ਨਿਕਲ ਰਹੀਆਂ ਗੱਲਾਂ, ਦਿਲੋਂ ਨਿਕਲ ਰਹੀਆਂ, ਲੋਕਾਂ ਦੇ ਦਿਲਾਂ 'ਚ ਨਿਕਲ ਰਹੀਆਂ, ਕਿਉਂਕਿ ਝਾੜੂ ਵਾਲਿਆਂ ਨੇ ਐਜਾ ਬੁਰਾ ਹਾਲ ਕਰਤਾ ਲੋਕਾਂ ਦਾ, ਲੋਕਾਂ ਵਿੱਚ ਗੁੱਸਾ ਹੈ। ਦੇਖੋ, ਛੋਟੇ ਬੱਚੇ ਵੀ ਗੁੱਸੇ ਕਰਨ ਲੱਗ ਗਏ।
ਕੇਜਰੀਵਾਲ ਦੀ ਗ੍ਰਿਫਤਾਰੀ ਤੇ ਜੀ, ਕੇਜਰੀਵਾਲ ਜਿਹੜਾ ਗ੍ਰਿਫਤਾਰ ਹੋਇਆ, ਸੁਪਰੀਮ ਕੋਰਟ ਜਾ ਰਿਹਾ, ਕੀ ਲੱਗਦਾ ਸਰ ਕਿ ਰਾਹਤ?
ਉਹਨੂੰ ਤਾਂ ਪੰਜ ਸੱਤ ਸਾਲ ਅੰਦਰ ਹੀ ਰੱਖਣ।
ਦੇਖੋ ਜੀ, ਮੈਂ ਆਹ ਪੰਜ ਛੇ ਕਿਲੋਮੀਟਰ ਬੜਾ ਔਖਾ ਲੈ ਕੇ ਆਇਆ ਕਾਫਲਾ ਆਪਣਾ, ਕਿਉਂਕਿ ਸਾਡੇ ਮਗਰ ਵੀ ਸੱਤ ਅੱਠ ਕਿਲੋਮੀਟਰ ਲੰਬਾ ਕਾਫਲਾ ਸੀਗਾ ਤੇ ਉਹ ਕਾਫਲੇ ਨੂੰ ਇੱਥੇ ਪਹੁੰਚਣ 'ਚ ਕਾਫੀ ਸਮਾਂ ਲੱਗ ਗਿਆ। ਤੇ ਤੁਸੀਂ ਚਾਰੇ ਪਾਸੇ ਨਜ਼ਰ ਘੁਮਾ ਕੇ ਦੇਖੋਗੇ, ਕੱਲਾ ਕੱਲਾ ਬੰਦਾ ਕੱਲੇ ਕੱਲੇ ਪਿੰਡ ਚੋਂ, ਘਰ ਘਰ ਚੋਂ ਬਾਹਰ ਆ ਚੁੱਕਿਆ ਹੈ ਤੇ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਦਾ ਅੰਤ ਕਰਨ ਨੂੰ ਤਿਆਰ ਨੇ। ਤੇ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਪਹਿਲਾਂ ਨਹੀਂ ਕਦੇ ਦੇਖਿਆ। ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ, ਜਿਹੜੀ ਲਹਿਰ ਤੁਸੀਂ ਕਦੇ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਦੀ ਲਹਿਰ ਹੈ, ਉਹ ਲਹਿਰ ਇਦਾਂ ਦੀਆਂ ਛੱਤੀ ਸੌ ਲਹਿਰਾਂ ਅਕਾਲੀ ਦਲ ਨੇ ਬਹਾ ਕੇ ਲੈ ਜਾਣੀਆਂ ਨੇ।
Sukhbir Badal ਬਿਮਾਰ ਸੀ, ਉਸ ਤੋਂ ਬਾਅਦ ਹੁਣ ਅੱਜ ਠੀਕ ਹੋ ਕੇ ਵਾਪਸ
ਇੰਨੇ ਲੋਕਾਂ ਦਾ ਪਿਆਰ ਸਰਦਾਰ sukhbir singh badal ਨੂੰ ਕਿੱਥੇ ਬਿਮਾਰ ਹੁੰਦਾ, ਉਹਨੂੰ ਤਾਂ ਤੱਤੀ ਹਵਾ ਨਹੀਂ ਲੱਗਣ ਦਿੰਦੇ ਇਹ, ਤੇ ਬਿਮਾਰੀ ਤਾਂ ਦੂਰ ਦੀ ਗੱਲ ਹੈ। ਉਹ ਪੂਰੀ ਤਰ੍ਹਾਂ ਸਵਸਥ ਨੇ, ਪੂਰੀ ਤਰ੍ਹਾਂ ਤੰਦਰੁਸਤ ਨੇ ਤੇ ਤਗੜੇ ਹੋ ਕੇ ਤੁਹਾਡੇ ਸਾਹਮਣੇ ਆਹ ਰਸਤੇ ਤੋਂ ਇੱਧਰ ਨੂੰ ਆਉਣਗੇ ਉਹ।
ਮੁੱਖ ਮੰਤਰੀ ਕਹੇ ਤੇਰਾਂ ਜ਼ੀਰੋ ਨਾਲ ਜਿੱਤਾਂਗੇ ਲੋਕ ਸਭਾ।
ਉਹ ਆਪ ਸਹੀ ਕਹਿ ਰਿਹਾ ਜੀ, ਅਕਾਲੀ ਦਲ ਤੇਰਾਂ ਤੇ ਆਮ ਆਦਮੀ ਪਾਰਟੀ ਜ਼ੀਰੋ, ਬਿਲਕੁਲ ਸਹੀ ਕਹਿ ਰਹੇ ਨੇ, ਉਹ ਕਦੇ ਝੂਠ ਬੋਲਦੇ ਨਹੀਂ ਹੈਗੇ। ਅਕਾਲੀ ਦਲ ਤੇਰਾਂ ਤੇ ਆਮ ਆਦਮੀ ਪਾਰਟੀ ਜ਼ੀਰੋ, ਇਦਾਂ ਹੀ ਹੋਵੇਗਾ। ਇਹ ਤੁਸੀਂ ਆਉਣ ਵਾਲੇ ਸਮੇਂ 'ਚ ਜ਼ਰੂਰ ਦੇਖੋਗੇ।
ਯੂਥ ਦਾ ਕੀ ਰੋਲ ਰਹੂਗਾ?
ਯੂਥ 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 ਨੂੰ ਨੀਂਦ ਨਹੀਂ ਆ ਰਹੀ। ਜੇ ਤੁਸੀਂ ਅੱਜ ਸਵੇਰੇ ਵੋਟਾਂ ਕਰਾ ਦਿਓ ਤਾਂ ਮੈਨੂੰ ਇਹ ਲੱਗਦਾ ਜਿਵੇਂ ਵੀ ਅਸੀਂ ਅਕਾਲੀ ਦਲ ਨੂੰ ਵੋਟ ਪਾਣੀ ਹੈ।
ਜੋ ਸਾ sukhbir singh ji badal ਮਾਨਯੋਗ ਪ੍ਰਧਾਨ ਸਾਹਿਬ ਨੇ ਪੰਜਾਬੀ ਨੂੰ ਹੋਕਾ ਦਿੱਤਾ ਸੀ, ਆਓ ਰਲ ਕੇ ਪੰਜਾਬ ਬਚਾਈਏ। ਤੁਸੀਂ ਵੇਖ ਰਹੇ ਹੋ nabha ਹਲਕਾ ਸਮੁੱਚਾ ਸੜਕਾਂ ਤੇ ਆ ਗਿਆ ਸ਼੍ਰੋਮਣੀ ਅਕਾਲੀ ਦਲ ਦਾ ਸਿਹਤ ਸਾਥ ਦੇਣ ਲਈ, ਸਾਥ sukhbir singh badal ਦਾ ਸਾਥ ਦੇਣ ਲਈ। ਉਹ ਮਹਿਸੂਸ ਕਰਦੇ ਨੇ ਕਿ ਜੇ ਪੰਜਾਬ ਦਾ ਕੋਈ ਰਾਖਾ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਸਰਦਾਰ ਬਾਦਲ ਹੈ, ਜੋ ਕਿ ਪੰਜਾਬ ਨੂੰ ਅੱਗੇ ਲਿਜਾ ਸਕਦਾ ਹੈ, ਪੰਜਾਬ ਨੂੰ ਬਚਾ ਸਕਦਾ, ਪੰਜਾਬ ਦੀ ਤਰੱਕੀ ਕਰ ਸਕਦਾ, ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਜਿਹਦਾ ਲੀਡਰ ਹੈ sukhbir singh badal। ਸਾਰੇ ਰਿਜੈਕਟ ਕਰਤੇ। ਇਹ ਜਿਹੜੇ ਲੋਕ ਇੱਕ ਆਮ ਬਣ ਕੇ ਲੋਕਾਂ ਨੂੰ ਠੱਗਿਆ ਸੀ, ਉਹ ਅੱਜ ਖਾਸ ਬਣ ਕੇ ਲੋਕਾਂ ਨੇ ਰਿਜੈਕਟ ਕਰਤੇ। ਜਿਹੜੇ ਲੋਕ ਸਹੁੰਆਂ ਖਾ ਕੇ ਮੁੱਕਰੇ, ਝੂਠੇ ਵਾਅਦੇ ਕਰਕੇ ਮੁੱਕਰੇ, ਲੋਕ ਉਹਨਾਂ ਨੂੰ ਜਵਾਬ ਦੇਣਗੇ। ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੈ, ਉਹਦੇ ਸਭ ਨੂੰ ਹਰਾ ਕੇ ਭੇਜਣਗੇ। ਰਿਜ਼ਲਟ ਤੇਰਾਂ ਜ਼ੀਰੋ ਆਊ, ਜ਼ੀਰੋ ਬਾਕੀਆਂ ਦੀ, ਤੇਰਾਂ ਸ਼੍ਰੋਮਣੀ ਅਕਾਲੀ ਦਲ ਦੇ ਸੀਟਾਂ ਜਿੱਤੂਗਾ।
ਪੰਜਾਬ ਅੱਜ ਇਕੱਠ ਆ ਗਈ, ਲੱਗਦਾ ਵੀ ਪੰਜਾਬ ਸਰਕਾਰ ਤੋਂ ਖਫਾ ਨੇ ਲੋਕ?
ਤੋਂ ਆਪ ਹੀ ਲੋਕ ਜਵਾਬ ਦੇ ਰਹੇ ਨੇ। ਐਡੀ ਵੱਡੀ ਗਿਣਤੀ ਵਿੱਚ ਪਹੁੰਚਣਾ ਤਾਂ ਇਹਦਾ ਮਤਲਬ ਇਹ ਲੋਕ ਸਰਕਾਰ ਤੋਂ ਸੰਤੁਸ਼ਟ ਨਹੀਂ, ਸਰਕਾਰ ਤੋਂ ਦੁਖੀ ਨੇ, ਸਰਕਾਰ ਦੇ ਝੂਠੇ ਲਾਰਿਆਂ ਤੋਂ ਦੁਖੀ ਨੇ। ਲੋਕ ਇੱਕ ਅਮਨ ਸ਼ਾਂਤੀ ਚਾਹੁੰਦੇ ਨੇ, ਲੋਕ ਸ਼ਾਂਤੀ ਚਾਹੁੰਦੇ ਨੇ ਤੇ ਲੋਕ ਚਾਹੁੰਦੇ ਨੇ ਵਿਕਾਸ ਹੋਵੇ ਪੰਜਾਬ ਦਾ। ਉਹ ਕੇਵਲ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ।
ਅੱਜ sukhbir singh badal, ਸਾਡੇ ਪਾਰਟੀ ਦੇ ਸੁਪਰੀਮੋ ਸਰਦਾਰ sukhbir singh badal ਜੀ ਹਲਕਾ nabha ਪਹੁੰਚ ਰਹੇ ਨੇ, ਜੋ ਟੌੜੇ ਤੋਂ ਯਾਤਰਾ ਸ਼ੁਰੂ ਹੋ ਰਹੀ ਆ।
ਉਸ ਦੇ ਸੰਬੰਧ ਵਿੱਚ ਯੂਥ ਦਾ ਪੂਰਾ ਉਹਨਾਂ ਨੂੰ ਭਰਵਾਂ ਹੰਗਾਰਾ ਮਿਲੂਗਾ। ਉਹਨਾਂ ਦੇ ਨਾਲ ਯੂਥ ਮੋਢੇ ਨਾਲ ਮੋਢਾ ਲਾ ਕੇ ਖੜਾ, ਜੋ ਪੰਜਾਬ ਅਤੇ ਪੰਜਾਬੀਅਤ ਨੂੰ ਬਚਾਉਣ ਲਈ ਉਹ ਸੁਨੇਹਾ ਲੈ ਕੇ nabha ਹਲਕਾ ਦੇ ਵਿੱਚ ਆ ਰਹੇ ਨੇ, ਯੂਥ ਉਹਨਾਂ ਦੇ ਨਾਲ ਪੂਰਾ ਸਹਿਯੋਗ ਨਿਭਾਊਗਾ।
ਕੀ ਲੱਗਦਾ ਲੋਕ ਸਭਾ ਚੋਣਾਂ 'ਚ ਵੀ ਜਿਹੜਾ ਯੂਥ ਵੱਡੀ ਅਹਿਮ ਭੂਮਿਕਾ ਨਿਭਾਏਗਾ?
ਯੂਥ ਇੱਕ ਅਹਿਮ ਰੋਲ ਅਦਾ ਕਰੂਗਾ ਆਉਣ ਵਾਲੀ ਇਲੈਕਸ਼ਨ ਦੇ ਵਿੱਚ। ਜੋ ਐਮਪੀ ਇਲੈਕਸ਼ਨ ਆ ਰਹੀ ਹੈ, ਉਸ ਦੇ ਵਿੱਚ ਯੂਥ ਦਾ ਪੂਰਾ ਅਹਿਮ ਰੋਲ ਰਹੂਗਾ ਤੇ ਜੋ sukhbir singh badal ਜੀ ਦੀ ਸੋਚ ਹੈ ਵੀ ਯੂਥ ਨੂੰ ਵੀ ਕੁਛ ਨਾ ਕੁਛ ਟਿਕਟਾਂ ਮੈਂ ਸਾਨੂੰ ਆਸ ਆ ਵੀ ਦੇਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਯੂਥ ਪੂਰਾ ਸਹਿਯੋਗ ਦੇਵੇਗਾ।